ਹੁਣ ਕਿਸ ਦਾ ਕਰੋਗੇ ਵਿਸ਼ਵਾਸ? ਪਤੀ ਪਤਨੀ ਦੇ ਰਿਸ਼ਤੇ ਨੂੰ ਕੀਤਾ ਤਾੜ-ਤਾੜ। ਇਸ ਜਨਾਨੀ ਨੇ ਆਪਦੇ ਆਸ਼ਿਕ ਦੇ ਨਾਲ ਮਿਲ ਕੇ ਆਪਦੇ ਘਰ ਵਾਲੇ ਨੂੰ ਜਿਉਂਦਾ ਹੀ ਦਿੱਤਾ ਸਾੜ। ਉਸ ਤੋਂ ਬਾਅਦ ਪੁਲਿਸ ਨੂੰ ਜਾ ਕੇ ਆਖਦੀ ਹੈ ਕਿ ਮੇਰੇ ਘਰ ਵਾਲੇ ਨਾਲ ਹਾਦਸਾ ਹੋ ਚੁੱਕਾ ਗਾ ਆ, ਗਰਮੀ ਦੇ ਕਰਕੇ ਉਹਦੀ ਗੱਡੀ ਜਿਹੜੀ ਹੈਗੀ ਆ ਓਵਰਹੀਟ ਹੋਣ ਕਰਕੇ ਸੜ ਗਈ ਹੈ, ਜਿਹਦੇ ਵਿੱਚ ਉਹ ਬੈਠਾ ਆਇਆ ਸੀ। ਉਸ ਤੋਂ ਬਾਅਦ ਪੁਲਿਸ ਨੇ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਜਦੋਂ ਮੁੱਢ- ਮੁੱਢਲੀ ਪੁੱਛਗਿੱਛ ਕੀਤੀ ਕਿ ਜਿਹੜੇ ਖੁਲਾਸੇ ਕੀਤੇ ਪੁਲਿਸ ਨੇ, ਉਹਨੂੰ ਦੇਖ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਇਹ ਜਿਹੜੀ ਮਹਿਲਾ ਹੈਗੀ ਸੀ, ਇਸ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੀ ਇਸ ਕਾਨੂੰਨੀ ਹਰਕਤ ਨੂੰ ਅੰਜਾਮ ਦਿੱਤਾ ਹੈ, ਕਿਉਂਕਿ ਆਸ਼ਿਕ ਜਿਹੜਾ ਹੈਗਾ ਸੀ ਇਹਦਾ, ਉਹਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਜਿਹੜਾ ਮਾਸਟਰਮਾਈਂਡ ਸੀ, ਨਾਲ ਦੇ ਨਾਲ ਇਸ ਮਹਿਲਾ ਵੱਲੋਂ ਜਿਹੜਾ ਕਾਂਡ ਕੀਤਾ ਗਿਆ, ਕਿਉਂਕਿ ਇਹਦਾ ਘਰ ਵਾਲਾ ਇਸ ਦੇ ਆੜੇ ਆਉਂਦਾ ਪਿਆ ਸੀ, ਕਿਉਂਕਿ ਪ੍ਰੇਮ ਸੰਬੰਧਾਂ ਦੇ ਚੱਲਦੇ ਹੋਏ ਜਿਹੜਾ ਹੈਗਾ ਸੀ ਘਰ ਵਾਲਾ ਵਿੱਚ ਆਉਂਦਾ ਪਿਆ ਸੀ। ਇਹਨਾਂ ਨੇ ਉਹਨੂੰ ਸਾਈਡ ਤੇ ਕਰਨ ਲਈ ਉਹਦੀ ਜਿਹੜੀ ਕਤਲ ਦੀ ਜਿਹੜੀ ਸਾਜ਼ਿਸ਼ ਨੂੰ ਅੰਜਾਮ ਦੇ ਦਿੱਤਾ, ਜਿਸ ਤੋਂ ਬਾਅਦ ਹੁਣ ਤਾਂ ਤੁਸੀਂ ਆਪ ਹੀ ਸੁਣ ਲਓ ਕੀ ਕਹਿ ਰਹੇ ਨੇ ਵੱਡੇ ਅਧਿਕਾਰੀ। ਨਾਲ ਦੇ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ।
ਤਰੀ- ਤਰੀਕ ਨੂੰ ਪਿਛਲੇ ਮਹੀਨੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਗੱਡੀ ਆਲਟੋ, ਜੋ ਕਿ ਹੰਡਾਇਆ ਬਰਨਾਲਾ ਰੋਡ ਤੋਂ ਸਲਿੱਪ ਰੋਡ ਚੜ੍ਹਦਾ ਹੈ ਮੋਗਾ ਰੋਡ ਤੇ, ਉੱਥੇ ਦੁਪਹਿਰ ਦੇ ਟਾਈਮ ਉਹਦੇ ਵਿੱਚ ਅੱਗ ਲੱਗ ਗਈ ਹੈ। ਤੇ ਜਦੋਂ ਪੁਲਿਸ ਪਾਰਟੀ ਪਹੁੰਚੀ ਤੇ ਫਾਇਰ ਬ੍ਰਿਗੇਡ ਐਂਬੂਲੈਂਸ ਨੂੰ ਬੁਲਾਇਆ ਗਿਆ ਸੀਗਾ ਉੱਥੇ ਮੌਕੇ ਤੇ, ਤੇ ਦੇਖਿਆ ਕਿ ਇੱਕ ਇੰਡੀਵਿਜੂਅਲ ਉਹਦੇ ਵਿੱਚ ਹੀ ਉਹਦੀ ਵੀ ਡੈਥ ਹੋ ਗਈ ਸੀਗੀ। ਬਾਅਦ ਦੇ ਵਿੱਚ ਉਹ ਪਤਾ ਲੱਗਿਆ ਕਿ ਉਹ ਮਿਸਟਰ ਹਰਚਰਨ ਸਿੰਘ ਸੀਗੇ, ਜੋ ਕਿ ਵਿਕਟਿਮ ਸੀਗੇ ਇਸ ਕੇਸ ਦੇ ਵਿੱਚ, ਉਹਨਾਂ ਦੀ ਡੈਥ ਹੋ ਗਈ। ਇਨੀਸ਼ੀਅਲੀ ਐਦਾਂ ਜਤਾਇਆ ਜਾ ਰਿਹਾ ਸੀਗਾ ਕਿ ਇਹ ਐਕਸੀਡੈਂਟਲ ਡੈਥ ਹੈਗੀ, ਜਿੱਦਾਂ ਗਰਮੀ ਦੇ ਕਾਰਨ ਆਵਸ਼ ਗਰਮੀ ਕਾਫੀ ਪੈ ਰਹੀ ਸੀ ਤੇ ਇਸ ਕਰਕੇ ਗੱਡੀ 'ਚ ਅੱਗ ਲੱਗ ਗਈ ਤੇ ਉਹਨਾਂ ਦੀ ਡੈਥ ਹੋ ਗਈ। ਬਟ ਮੌਕੇ ਤੇ ਪਹੁੰਚ ਕੇ ਜਿੱਦਾਂ ਸਾਡੀ ਟੀਮਸ ਪਹੁੰਚਦੀ ਹੈ ਫੋਰੈਂਸਿਕ ਦੀ ਤੇ ਟੈਕਨੀਕਲ ਟੀਮਸ ਪਹੁੰਚੀ ਤੇ ਸੀਨੀਅਰ ਆਫਸਰਸ ਵੀ ਗਏ, ਤੇ ਥੋੜਾ ਡਾਊਟ ਸੀਗਾ ਕਈ ਗੱਲਾਂ ਤੇ, ਤੇ ਫਿਰ ਫੈਮਿਲੀ ਮੈਂਬਰਸ ਤੋਂ ਪੁੱਛਗਿੱਛ ਕੀਤੀ ਗਈ, ਹਿਊਮਨ ਇੰਟ ਲਾਈ ਗਈ ਤੇ ਮਾਮਲਾ ਸ਼ੱਕੀ ਸਾਨੂੰ ਲੱਗਿਆ ਸੀ। ਤੇ ਉਹਦੀ ਤਹਿ ਤੱਕ ਪਹੁੰਚਣ ਵਾਸਤੇ ਫਿਰ ਸਾਡੇ ਐਸਪੀਡੀ ਸਾਹਿਬ ਸੰਦੀਪ ਮੰਡ, ਉਹਨਾਂ ਦੇ ਨਾਲ D S P Barnala Satveer Singh, incharge C I A inspector Baljit Singh and S H O city two Nirmaljit Singh ਤੇ ਉਹਨਾਂ ਦੀ team and technical cyber the teams, forensic the teams ਅਸੀਂ ਲਾਤੀ ਸੀਗੀ ਵੱਖ-ਵੱਖ। ਤੇ ਡਿਟੇਲਸ ਦੇ ਵਿੱਚ ਜਦੋਂ ਅਸੀਂ ਗਏ ਤੇ ਫਿਰ ਪਤਾ ਲੱਗਿਆ ਕਿ ਜੋ ਇਹ ਮਰਨ ਵਾਲਾ ਹੈਗਾ ਹਰਚਰਨ ਸਿੰਘ, ਇਹਦੀ ਵਾਈਫ ਹੈਗੀ ਸੁਖਵੀਰ ਕੌਰ, ਉਹਦਾ ਰਿਲੇਸ਼ਨ ਸੀਗਾ ਐਕਿਊਜ਼ਡ ਜੋ ਇਸ ਕੇਸ ਦੇ ਵਿੱਚ ਹੁਣ ਹੈਗਾ ਹਰਦੀਪ ਸਿੰਘ ਤੇ ਉਹਦਾ ਇੱਕ ਹੋਰ ਫਰੈਂਡ ਸੁਖਦੀਪ ਸਿੰਘ, ਜੋ ਕਿ ਬਠਿੰਡਾ ਦੇ ਰਹਿਣ ਵਾਲੇ ਆ ਦੋਨੋਂ। ਇਹਨਾਂ ਨੇ ਕਨਸਪੀਰੇਸੀ ਰਚੀ ਸੀਗੀ because ਇਹਨਾਂ ਦੇ ਅਫੇਅਰ ਬਾਰੇ ਹਰਚਰਨ ਸਿੰਘ ਨੂੰ ਪਤਾ ਲੱਗਿਆ ਸੀ, ਉਹ ਰੋਕਦਾ ਸੀਗਾ ਤੇ ਇਹਨਾਂ ਨੇ ਸੋਚਿਆ ਵੀ ਇਹਨੂੰ ਜਾਨ ਤੋਂ ਮਾਰ ਕੇ ਇਹਨੂੰ ਅਹ, ਰਾਹ ਤੋਂ ਹਟਾਇਆ ਜਾਏ। ਇਹਦੇ ਵਿੱਚ ਹੀ ਇਹਨਾਂ ਨੇ ਸ- ਦੁਪਹਿਰ ਦੇ ਟਾਈਮ ਉਹਨੂੰ ਬੁਲਾਇਆ ਬਹਾਨੇ ਸਰ ਉਸ ਪਾਸੇ, ਉਹਦੇ ਵਿੱਚ ਓਵਰਪਾਵਰ ਕਰ ਲਿਆ ਗਿਆ ਉਹਨੂੰ ਤੇ ਗਲ ਦੇ ਵਿੱਚ ਉਹਦੇ ਪਰਨਾ ਪਾ ਕੇ ਤੇ ਇੱਕ ਜੋ ਹਿੱਟ ਘਰਾਂ ਦੇ ਵਿੱਚ ਯੂਜ਼ ਹੁੰਦਾ ਹੈ for cockroaches and different type of insects ਨੂੰ ਮਾਰਨ ਵਾਸਤੇ, ਜ਼ਹਿਰੀਲੀ ਹੁੰਦੀ ਹੈ ਉਹ ਚੀਜ਼, ਉਹਦੇ ਨਾਲ ਉਹਦੇ ਮੂੰਹ ਤੇ ਨੱਕ ਦੇ ਵਿੱਚ ਪਾਤਾ, ਜਿਹਦੇ ਨਾਲ ਉਹ ਤੁਰੰਤ ਬੇਹੋਸ਼ ਹੋ ਗਿਆ। ਨਾਲ ਹੀ ਇਹਨਾਂ ਕੋਲ ਪਹਿਲਾਂ ਤੋਂ ਹੀ ਇਹਨਾਂ ਨੇ ਅਰੇਂਜ ਕੀਤਾ ਸੀਗਾ ਉੱਥੇ ਪੈਟਰੋਲ ਵਗੈਰਾ ਤੇ ਉਸ ਪਾ ਕੇ ਤੇ ਉੱਥੇ ਗੱਡੀ 'ਚ ਅੱਗ ਲਾ ਕੇ ਉੱਥੋਂ ਨਿਕਲ ਗਏ। ਇਹਨਾਂ ਨੂੰ ਪਹਿਲਾਂ ਇਨੀਸ਼ੀਅਲੀ ਲੱਗ ਰਿਹਾ ਸੀਗਾ ਵੀ ਐਕਸੀਡੈਂਟਲ ਡੈਥ ਲੱਗੂਗੀ ਤੇ ਪਤਾ ਨਹੀਂ ਲੱਗੇਗਾ, ਬਟ ਜਿੱਦਾਂ ਕਿ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕੀਤਾ ਤੇ ਕਨਸਪੀਰੇਸੀ ਨੂੰ ਅਨਅਰਥ ਕੀਤਾ, ਤੇ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਦੀ ਅਸੀਂ ਅਰੈਸਟ ਪਾ ਲਈ ਹੈ। ਰਿਕਵਰੀਜ਼ ਆਰ ਇਨ ਪ੍ਰੋਸੈਸ ਤੇ ਡਿਊਰਿੰਗ ਇੰਟਰੋਗੇਸ਼ਨ, ਇਨਵੈਸਟੀਗੇਸ਼ਨ, ਮੁੱਢਲੀ ਤਫਤੀਸ਼ ਦੇ ਵਿੱਚ ਇਹ ਖੁਦ ਵੀ ਮੰਨਦੇ ਆ ਕਿ ਜੋ ਇਹਨਾਂ ਨੇ ਐਦਾਂ ਐਦਾਂ ਕੰਮ ਕੀਤਾ ਇਸ ਚੀਜ਼ ਨੂੰ।
ਸਰ, ਕਿਵੇਂ ਪਤਾ ਲੱਗਿਆ ਸੀ ਕਿ ਕਿਸ ਤਰ੍ਹਾਂ ਸ਼ੱਕ ਹੋਇਆ, ਜਿਵੇਂ ਕਿ ਹਾਦਸਾ ਦਿਖਾਇਆ ਗਿਆ ਸੀ ਪਹਿਲਾਂ ਵੀ?
ਜੀ, ਇਹ ਟੈਕਨੀਕਲ ਜਿੱਦਾਂ ਅਸੀਂ ਸੀਸੀਟੀਵੀ ਵੀ ਦੇਖੀ ਉੱਥੋਂ, ਤੇ ਜਿੱਦਾਂ ਮੈਂ ਕਹਿ ਰਿਹਾ ਕਿ ਇਹਨਾਂ ਦੇ ਅਫੇਅਰ ਬਾਰੇ ਫੈਮਿਲੀ ਮੈਂਬਰਸ ਨੂੰ ਵੀ ਸ਼ੱਕ ਸੀਗਾ, ਤਾਂ ਜਦੋਂ ਅਸੀਂ ਟੈਕਨੀਕਲ ਸਰਵੇਲੈਂਸ ਲਾਈ ਤੇ ਉੱਥੇ ਆਸ-ਪਾਸ ਲੋਕਾਂ ਨੂੰ, ਆਂਢ ਗੁਆਂਢ ਦੇ ਵਿੱਚ ਪਤਾ ਕੀਤਾ ਤੇ ਹੌਲੀ ਹੌਲੀ ਤਾਰ ਤੋਂ ਤਾਰ ਅਸੀਂ ਜੋੜੀ, ਸੁਰਾਗ ਮਿਲਦੇ ਗਏ ਸਾਨੂੰ। ਤੇ ਇਸੀ ਕਰਕੇ ਲਗਭਗ ਕਾਫੀ ਦਿਨ, ਸੋਲਾਂ ਤਰੀਕ ਦੀ ਵਾਰਦਾਤ ਹੈ, ਵੀਹ ਦਿਨ ਸਾਨੂੰ ਲੱਗ ਗਏ, ਕਿਉਂਕਿ ਬਿਲਕੁਲ ਹੀ ਬਲਾਈਂਡ ਮਰਡਰ ਕੇਸ ਸੀਗਾ ਤੇ ਇਹਨੂੰ ਤਹਿ ਤੱਕ ਜਾ ਕੇ, because we wanted ਕਿ ਭਈ ਸਾਡੇ ਕੋਲ ਸਬਸਟੈਂਸ਼ੀਅਲ ਐਵੀਡੈਂਸ ਹੋਏ ਤਾਂ ਹੀ ਕਿਸੇ ਨੂੰ, ਕਿਉਂਕਿ ਮਰਡਰ ਕੇਸ ਰਜਿਸਟਰ ਕਰਕੇ ਅਰੈਸਟ ਪਾਣਾ ਵੱਡੀ ਗੱਲ ਹੁੰਦੀ ਹੈ, ਤੇ ਇਸ ਕਰਕੇ ਸਮਾਂ ਲੱਗਿਆ। ਬਟ ਬਹੁਤ ਹੀ ਮਿਹਨਤ ਦੇ ਨਾਲ ਅਸੀਂ ਇਹਨੂੰ ਡੂੰਘਾਈ ਦੇ ਨਾਲ ਤਫਤੀਸ਼ ਕਰਕੇ ਸਾਡੀ ਸਾਰੇ ਕੇ ਸਾਰੇ ਫੈਕਟਸ।